ਛੇ ਸਾਲਾਂ ਦੇ ਵਿੱਚ ਇੱਕ ਵੀ ਦੋਸ਼ੀ ਨੂੰ ਦੱਸ ਦਿਓ ਜੇ ਕਿਸੇ ਨੂੰ ਸਜ਼ਾ ਹੋਈ ਹੈ, ਇੱਕ ਵੀ, ਕਿਸੇ ਨੂੰ ਵੀ ਨਹੀਂ। ਤੇ ਜੇ ਅੱਜ ਸਿੰਘੂ ਬਾਰਡਰ ਦੇ ਉੱਤੇ ਬੇਅਦਬੀ ਕਰਨ ਵਾਲੇ ਦਾ ਸੋਧਾ ਲੱਗ ਗਿਆ ਤੇ ਬਹੁਤ ਲੋਕ ਐਸੇ ਵੀ ਨਹੀਂ, ਨਹੀਂ ਜੀ ਨਹੀਂ, ਕਾਨੂੰਨ ਹੱਥ ਵਿੱਚ ਨਹੀਂ ਲੈਣਾ ਚਾਹੀਦਾ, ਇਦਾਂ ਸਾਨੂੰ ਨਹੀਂ ਕਰਨਾ ਚਾਹੀਦਾ। ਜਿਸ ਭਗਤ ਸਿੰਘ ਦੇ ਤੁਸੀਂ ਸੋਹਲੇ ਗਾਉਂਦੇ ਹੋ, ਤੇ ਜਦੋਂ ਭਗਤ ਸਿੰਘ ਨੇ ਆਜ਼ਾਦੀ ਲੈ ਕੇ ਆਇਆ ਤੇ ਪਹਿਲੇ ਉਹਨੇ ਵੀ ਕਾਨੂੰਨ ਹੱਥ 'ਚ ਹੀ ਲਿਆ। ਸ਼ਹੀਦ ਊਧਮ ਸਿੰਘ ਨੇ ਕਾਨੂੰਨ ਹੱਥ 'ਚ ਹੀ ਲਿਆ ਸੀ। ਪਰ ਜਦੋਂ ਸਾਧ ਸੰਗਤ ਇਨਸਾਫ ਨਾ ਮਿਲੇ, ਫਿਰ ਗਾਤਰੇ 'ਚ ਪਾਈ ਹੋਈ ਕਿਰਪਾਨ ਇਹ ਦਿਖਾਵੇ ਵਾਸਤੇ ਨਹੀਂ। ਜਦੋਂ ਕੋਈ ਸੁਣੇ ਨਾ ਪੁਕਾਰ, ਸਾਡੇ ਪਿਆਰੇ ਨਿਹੰਗ ਸਿੰਘ ਵੀਰਾਂ ਨੇ, ਸਰਬਜੀਤ ਸਿੰਘ ਭਾਊ ਨੇ, ਬਾਬਾ ਨਾਰਾਇਣ ਸਿੰਘ ਜੀ ਮੈਨੂੰ ਮਿਲੇ ਸੀ, ਇੱਥੇ ਆਏ ਸੀ, ਅਨੰਦਪੁਰ ਸਾਹਿਬ ਵੀ ਮਿਲੇ। ਜਦੋਂ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਸਥਾਨ ਤੇ ਇੱਕ ਬੰਦੇ ਨੇ ਸਿਗਰਟ ਦਾ ਧੂੰਆਂ ਲਾ ਕੇ ਸੁੱਟ ਦਿੱਤਾ ਨਾ, ਤੇ ਉੱਥੇ ਰੋਸ ਵਜੋਂ ਮੈਂ ਵੀ ਗਿਆ ਤੇ ਬਾਬਾ ਨਾਰਾਇਣ ਸਿੰਘ ਵੀ ਗਏ। ਤੇ ਬਾਬਾ ਨਾਰਾਇਣ ਸਿੰਘ ਜੀ ਦੀ ਅੱਖਾਂ ਵਿੱਚ ਉਦੋਂ ਵੀ ਹੰਝੂ ਆਏ। ਮਾਫ ਕਰਨਾ, ਗੁਰੂ ਦਾ ਦਿੱਤਾ ਖਾ ਰਹੇ ਆ, ਪਾ ਰਹੇ ਆ, ਸਾਨੂੰ ਕਦੀ ਮਨ ਵਿੱਚ ਦੁੱਖ ਆਇਆ ਵੀ ਸਾਡੇ ਗੁਰੂ ਬਾਰੇ ਕਿਸੇ ਨੇ ਇਸ ਤਰ੍ਹਾਂ ਕਹਿ ਦਿੱਤਾ, ਸਾਡੇ ਗੁਰੂ ਦੇ ਉੱਤੇ ਕਿਸੇ ਨੇ ਸਿਗਰਟ ਦਾ ਧੂੰਆਂ ਸੁੱਟ ਦਿੱਤਾ? ਕਾਹਦਾ ਸਾਡਾ ਗੁਰੂ ਨਾਲ ਪਿਆਰ ਹੈ? ਬਸ ਇਹਦੇ ਵਾਸਤੇ ਹੀ ਹੈ ਵੀ ਮਹਾਰਾਜ ਸਾਡੇ ਪੁੱਤਰ ਦਾ ਵੀਜ਼ਾ ਲੱਗ ਜਾਵੇ, ਮੇਰੀ ਧੀ ਦਾ ਵੀਜ਼ਾ ਲੱਗ ਜਾਵੇ, ਕੈਨੇਡਾ 'ਚ ਪੱਕੇ ਹੋ ਜਾਈਏ, ਅਮਰੀਕਾ 'ਚ ਪੱਕੇ ਹੋ ਜਾਈਏ। ਗੁਰੂ ਨਾਲ ਇੱਥੇ ਤੱਕ ਹੀ ਪਿਆਰ ਹੈ। ਬੋਲ ਬੜੇ ਕੌੜੇ ਨੇ, ਮੈਨੂੰ ਮਾਫ ਕਰ ਦੇਣਾ, ਪਰ ਜਿਹਦਾ ਗੁਰੂ ਨਾਲ ਪਿਆਰ ਹੁੰਦਾ ਹੈ ਨਾ, ਫਿਰ ਉਹ ਸਾਧ ਸੰਗਤ ਉਹਦੀ ਅੱਖਾਂ 'ਚੋਂ ਹੰਝੂ ਬੈਰਾਗ ਆਉਂਦਾ ਵੀ ਮੇਰੇ ਗੁਰੂ ਦੇ ਨਾਲ ਇਹ ਸਭ ਕੁਝ ਕਰ ਰਹੇ ਨੇ। ਉਹਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ। ਉਹਨਾਂ ਨੇ ਜੋ ਇਹ ਕਾਰਜ ਕੀਤਾ, ਮੈਂ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਾਂਗਾ। ਦੋ ਹਜ਼ਾਰ ਪੰਦਰਾਂ ਤੋਂ ਅੱਜ ਦੋ ਹਜ਼ਾਰ ਇੱਕੀ ਆ ਗਿਆ, ਪਤਾ ਨਹੀਂ ਗੁਰੂ ਗ੍ਰੰਥ ਸਾਹਿਬ ਨੇ ਇਹਨਾਂ ਲੋਕਾਂ ਦਾ ਕੀ ਵਿਗਾੜਿਆ। ਜਿਹੜਾ ਉੱਠਦਾ ਉੱਠ ਕੇ ਬੇਅਦਬੀ ਕਰਨ ਚੱਲ ਜਾਂਦਾ, ਜਿਹੜਾ ਉੱਠਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਦਿੰਦਾ। ਤੇ ਇਹਨਾਂ ਪੰਜਾਂ ਛੇਆਂ ਸਾਲਾਂ ਦੇ ਵਿੱਚ ਜਿਨ੍ਹਾਂ ਨੇ ਬੇਅਦਬੀ ਕੀਤੀ, ਇੱਕੋ ਹੀ ਗੱਲ ਆਈ ਬਸ ਵੀ ਇਹ ਜੀ ਮੈਂਟਲੀ ਸੰਤੁਲਨ ਇਹਦਾ ਖਰਾਬ ਸੀ, ਦਿਮਾਗੀ ਸੰਤੁਲਨ ਖਰਾਬ ਸੀ ਤੇ ਛੱਡ ਦਿੰਦੇ ਸੀ। ਪਰ ਵਾਜਾਂ ਵਾਲੇ ਸਤਿਗੁਰ ਨੇ ਕਿਹਾ, ਚੂੰ ਕਾਰ ਅਜ਼ਾ ਹਮ ਹੀਲਤੇ ਦਰ ਗੁਜਸ਼ਤ ਹਲਾਲ ਅਸਤ ਬੁਰਦਨ ਬ ਸ਼ਮਸ਼ੀਰ ਦਸਤ। ਕਹਿੰਦੇ ਜਦੋਂ ਪਾਣੀ ਸਿਰ ਤੋਂ ਲੰਘ ਜਾਵੇ ਫਿਰ ਸ੍ਰੀ ਸਾਹਿਬ ਦੇ ਮੁੱਠੇ ਨੂੰ ਹੱਥ ਪਾਉਣਾ ਕੋਈ ਗੁਨਾਹ ਨਹੀਂ। ਗੁਰ ਕੀ ਨਿੰਦਾ ਸੁਣੇ ਨਾ ਕਾਨ। ਕਹਿੰਦੇ ਗੁਰੂ ਦੀ ਨਿੰਦਾ ਕੰਨਾਂ ਨਾਲ ਸੁਣਨੀ ਨਹੀਂ ਹੈ। ਪਰ ਅੱਜ ਸਾਧ ਸੰਗਤ ਉਹਨਾਂ ਦਾ ਸਾਥ ਤੇ ਕੀ ਦੇਣਾ ਸੀ ਨਿਹੰਗ ਸਿੰਘ ਵੀਰਾਂ ਦਾ। ਸਾਡੇ ਸੰਯੁਕਤ ਕਿਸਾਨ ਮੋਰਚੇ ਵਾਲੇ ਵੀਰਾਂ ਨੇ ਇਹ ਵੀ ਗੱਲ ਕਹਿਣੀ ਸ਼ੁਰੂ ਕਰ ਦਿੱਤੀ, ਕਹਿੰਦੇ ਉਹ ਸਾਡੇ ਹੀ ਨਹੀਂ ਹੈ। ਇਹ ਇਸੇ ਗੱਲ ਕਰਕੇ ਸਾਡੀ ਕੌਮ ਹਾਰਦੀ ਹੈ। ਇਹ ਕੌਮ ਕਦੇ ਨਾ ਹਾਰੇ ਜੇ ਸਿੱਖ ਸਿੱਖ ਨੂੰ। ਚਲੋ ਨਿਹੰਗ ਸਿੰਘ ਤੁਹਾਡੇ ਨਹੀਂ ਹੈ, ਪਰ ਮੈਂ ਪੁੱਛਣਾ ਚਾਹੁੰਦਾ ਗੁਰੂ ਗ੍ਰੰਥ ਸਾਹਿਬ ਤੇ ਤੁਹਾਡੇ ਹੀ ਹੈ। ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦਾ ਸੋਧਾ ਲਾਇਆ, ਉਹ ਤੁਹਾਡੇ ਨਹੀਂ ਹੈ, ਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਚੁੱਕ ਕੇ ਲੈ ਗਿਆ, ਰੁਮਾਲੇ ਖਿਲਾਰ ਦਿੱਤੇ, ਉਹ ਗੁਰੂ ਤੇ ਤੁਹਾਡਾ ਹੀ ਹੈ। ਪੱਤਰਕਾਰ ਨੇ ਕਿਹਾ ਬੇਅਦਬੀ ਕੀਤੀ, ਤੁਹਾਨੂੰ ਜੇਲ੍ਹ ਹੋ ਜਾਣੀ, ਤੁਸੀਂ ਉਹਨੂੰ ਮਾਰ ਦਿੱਤਾ। ਉਹ ਕਹਿੰਦੇ ਸਾਡੇ ਗੁਰੂ ਦੀ ਬੇਅਦਬੀ ਕੀਤੀ ਹੈ, ਤੇ ਜੇ ਗੁਰੂ ਦੀ ਬੇਅਦਬੀ ਕਰਨ ਵਾਲੇ ਦਾ ਸੋਧਾ ਲਾ ਦਿੱਤਾ, ਮੈਨੂੰ ਜੇਲ੍ਹ 'ਚ ਜਾਣਾ ਪੈ ਜੇ, ਅੱਜ ਮੈਂ ਮਰ ਗਿਆ, ਕਹਿੰਦੇ ਜੇ ਦਸ ਜਨਮ ਵੀ ਮੈਂ ਲਵਾਂਗਾ, ਉਹਨਾਂ ਦਸ ਜਨਮਾਂ ਦੇ ਵਿੱਚ ਵੀ ਬੇਅਦਬੀ ਕਰਨ ਵਾਲੇ ਦਾ ਇੰਜ ਹੀ ਸੋਧਾ ਲੱਗੇ। ਕਿੰਨਾ ਪਿਆਰ ਹੈ ਗੁਰੂ ਦੇ ਪ੍ਰਤੀ।